ਦੇਵਿਸ਼ਰੀ ਦਰਬਾਰ ਸਾਹਿਬ ਨੂੰ ਲਗਾਤਾਰ ਬੰਬਨਾ ਉਡਾਉਣ ਦੀਆਂ ਜੋ ਧਮਕੀਆਂ ਮਿਲ ਰੀਆਂ ਸਨ ਉਸ ਤੋਂ ਉੱਤੇ ਵੱਡਾ ਖੁਲਾਸਾ ਹੋਇਆ ਇਹ ਸੋ ਦੱਸਦੇ ਨੇ ਕਿ ਡਾਰਕ ਵੈਬ ਦੇ ਰਾਹੀਂ ਇਮੇਜ ਜਿਹੜੀਆਂ ਨੇ ਥ੍ਰੈਟ ਭਰੀਆਂ ਇਮੇਜ ਜਿਹੜੀਆਂ ਸੀ ਉਹ ਭੇਜੀਆਂ ਜਾ ਰਹੀਆਂ ਸੀ ਔਰ ਇਸ ਤੇ ਵੱਡੇ ਖੁਲਾਸੇ ਹੋਏ ਨੇ ਸੋ ਲਗਾਤਾਰ ਜੋ 9 ਵਾਰ ਕੇ ਜਾ ਰਹੇ ਨੇ ਕਿ ਸ਼੍ਰੀ ਦਰਬਾਰ ਸਾਹਿਬ ਨੂੰ ਧਮਕੀਆਂ ਈਮੇਲ ਰਾਹੀਂ ਮਿਲੀਆਂ ਹਨ ਔਰ ਉਸਦੇ ਨਾਲ ਦੇ ਨਾਲ ਜੋ ਅੰਮ੍ਰਿਤਸਰ ਦਾ ਅੰਤਰਰਾਸ਼ਟਰੀ ਜਿਹੜਾ 에ਅਰਪੋਰਟ ਹੈ ਉਸ ਨੂੰ ਵੀ ਧਮਕੀ ਮਿਲੀ ਸੀ ਬੰਬਨਾ ਉਡਾਉਣ ਦੀ ਇਸ ਪੂਰੇ ਮਾਮਲੇ ਦੇ ਵਿੱਚ ਡਾਰਕ ਵੈਬ ਦਾ ਇੱਕ ਸਾਈਡ ਜਿਹੜਾ ਹੈ ਉਹ ਸਾਹਮਣੇ ਆਇਆ ਕਿ ਇਸ ਰਾਹੀਂ ਹੀ ਈਮੇਲਸ ਜਿਹੜੀਆਂ ਸੀ ਉਹ ਭੇਜੀਆਂ ਜਾ ਰਹੀਆਂ ਸਨ ਹਾਲਾਂਕਿ ਇਸ ਮਾਮਲੇ ਦੇ ਵਿੱਚ ਇੱਕ ਮੁੰਡੇ ਨੂੰ ਜਿਹੜਾ ਇਹ ਗ੍ਰਿਫਤਾਰ ਵੀ ਕੀਤਾ ਗਿਆ ਹੈ ਜੋ ਕਿ ਇੱਕ ਇੰਜੀਨੀਅਰ ਦੱਸਿਆ ਜਾ ਰਿਹਾ ਹੈ ਔਰ ਜਿਸ ਉੱਤੇ ਪੂਰੀ ਜਾਂ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਪਰ ਲਗਾਤਾਰ ਜਿਸ ਤਰ੍ਹਾਂ ਦੇ ਨਾਲ ਇਮੇਜਸ ਜਿਹੜੀਆਂ ਸੀ ਉਹ ਭੇਜੀਆਂ ਜਾ ਰਹੀਆਂ ਸਨ ਜਿਸ ਤੋਂ ਬਾਅਦ ਬਹੁਤ ਸਾਰੇ ਜਿਹੜੇ ਡਰ ਸੀਗਾ ਉਹ ਵੇਖਣ ਨੂੰ ਮਿਲ ਰਿਹਾ ਸੀ ਔਰ ਲਗਾਤਾਰ ਪੁਲਿਸ ਲਈ ਵੀ ਚੈਲੰਜ ਬਣਿਆ ਹੋਇਆ ਸੀ ਕਿ ਕਿਸ ਤਰ੍ਹਾਂ ਦੇ ਨਾਲ ਇਸ ਪੂਰੇ ਮਾਮਲੇ ਦਾ ਜੋ ਨੈਟਵਰਕ ਹੈ ਉਸ ਨੂੰ ਕਿਸ ਤਰ੍ਹਾਂ ਦੇ ਨਾਲ ਫੜਿਆ ਜਾਵੇ ਕਿਸ ਤਰ੍ਹਾਂ ਉਹਨਾਂ ਤੱਕ ਪਹੁੰਚਿਆ ਜਾਵੇ ਕੀ मंसूਬੇ ਨੇ ਉਹਨਾਂ ਨੇ ਕਿਉਂ ਅਜਿਹੀਆਂ ਈਮੇਲਸ ਜਿਹੜੀਆਂ ਨੇ ਭੇਜੀਆਂ ਜਾ ਰਹੀਆਂ ਨੇ ਤਮਾਮ ਜਾਂਚ ਜਿਹੜੀ ਸੀ ਉਹਨਾਂ ਵੱਲੋਂ ਕੀਤੀ ਜਾ ਰਹੀ ਸੀ ਪਰ ਆਈਪੀ ਐਡਰੈਸ ਤੇ ਹੋਰ ਜਾਣਕਾਰੀ ਹੁਣ ਜਟੌਣ ਦੇ ਵਿੱਚ ਪੁਲਿਸ ਲੱਗੀ ਹੋਈ ਹੈ ਅ ਸ਼੍ਰੀ ਦਰਬਾਰ ਸਾਹਿਬ ਨੂੰ ਕਈ ਵਾਰ ਧਮਕੀਆਂ ਜਿਹੜੀਆਂ ਸੀ ਉਹ ਭੇਜੀਆਂ ਜਾ ਚੁੱਕੀਆਂ ਸਨ ਔਰ ਡਾਰਕ ਵੈਬ ਰਾਹੀਂ ਜਿਹੜੇ ਸੀ ਸ਼੍ਰੀ ਦਰਬਾਰ ਸਾਹਿਬ ਨੂੰ ਇਹ ਧਮਕੀਆਂ ਭੇਜੀਆਂ ਜਾ ਰਹੀਆਂ ਸਨ ਹੁਣ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਵੀ ਜੁਟੀ ਹੋਈ ਹੈ ਆਈਪੀ ਐਡਰੈਸ ਤੇ ਹੋਰ ਜਾਣਕਾਰੀ ਜਿਹੜੀ ਹੈ ਉਹ ਜਟਾਈ ਜਾ ਰਹੀ ਹੈ ਕਿ ਆਖਿਰਕਾਰ ਕੀ ਮਨਸੂਬੇ ਨੇ ਕੌਣ ਕੌਣ ਲੋਕ ਜਿਹੜੇ ਨੇ ਇਸ ਦੇ ਨਾਲ ਜੁੜੇ ਹੋਏ ਨੇ ਕਿਉਂਕਿ ਇਹ ਕਿਸੇ ਇੱਕ ਸ਼ਖਸ ਦਾ ਕੰਮ ਨਹੀਂ ਹੋ ਸਕਦਾ ਪੂਰੀ ਟੀਮ ਜਿਹੜੀ ਹੈ ਇਸ ਦੇ ਨਾਲ ਜੁੜੀ ਹੋ ਸਕਦੀ ਹੈ ਕਿਉਂਕਿ ਲਗਾਤਾਰ 8 ਤੋਂ 9 ਈਮੇਲ ਜਿਹੜੀ ਨੇ ਸ਼੍ਰੀ ਦਰਬਾਰ ਸਾਹਿਬ ਨੂੰ ਆ ਚੁੱਕੀਆਂ ਨੇ ਇਸ ਤੋਂ ਇਲਾਵਾ ਬੀਤੇ ਦਿਨ ਦੇ ਵਿੱਚ ਅੰਮ੍ਰਿਤਸਰ ਦਾ ਉਹ ਜੋ ਇੰਟਰਨੈਸ਼ਨਲ 에ਅਰਪੋਰਟ ਹੈ ਉਸ ਨੂੰ ਵੀ ਉਡਾਉਣ ਦੀ ਧਮਕੀ ਜਿਹੜੀ ਸੀ ਉਹ ਦਿੱਤੀ ਗਈ ਸੀ ਜਿਸ ਤੋਂ ਬਾਅਦ ਲੋਕ ਜਿਹੜੇ ਨੇ ਉਹ ਵੀ ਸਹਿਮੇ ਹੋਏ ਸੀ ਪਰ ਪੁਲਿਸ ਵੱਲੋਂ ਸਾਫ਼ ਕਹਿ ਦਿੱਤਾ ਗਿਆ ਸੀ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਡਰਨ ਦੀ ਲੋੜ ਨਹੀਂ ਹੈ ਪੁਲਿਸ ਜਿਹੜੀ ਆ ਪੂਰੀ ਤਰ੍ਹਾਂ ਨਾਲ ਜਿਹੜੀ ਆਪਣੀ ਜਾਂਚ ਕਰ ਰਹੀ ਹੈ ਔਰ ਹਰਮੰਦਰ ਸਾਹਿਬ ਦੇ ਵਿੱਚ ਵੀ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਸੀ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਸੀਗਾ ਹਰ ਇੱਕ ਆਮ ਜਨ ਵਾਲੇ ਤੇ ਨਿਗਾਹ ਟਿਕੀ ਹੋਈ ਸੀ ਚੈਕਿੰਗ ਹੋ ਰਹੀ ਸੀ ਫਿਰ ਚਾਹੇ ਉਹ ਜੋੜਾਕਾਰ ਹੋਵੇ ਜਾਂ ਫਿਰ ਗਟਰੀ ਘਰਾ ਦੇ ਵਿੱਚ ਵੀ ਇਹ ਚੈਕਿੰਗ ਕੀਤੀ ਜਾ ਰਹੀ ਸੀ ਔਰ ਇਸ ਦੇ ਨਾਲ ਦੇ ਨਾਲ ਵੀ ਤੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਨਤਮਸਤਕ ਹੋਣ ਦੇ ਲਈ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਸਨ ਔਰ ਉਹਨਾਂ ਵੱਲੋਂ ਵੀ ਕਿਆ ਗਿਆ ਸੀ ਕਿ ਉਹਨਾਂ ਦੀ ਟੀਮਾਂ ਜਿਹੜੀਆਂ ਨੇ ਪੁਲਿਸ ਦੀਆਂ ਉਹ ਇਸ ਪੂਰੇ ਮਾਮਲੇ ਦੇ ਵਿੱਚ ਆਪਣਾ ਕੰਮ ਕਰਾਰੀਆਂ ਨੇ ਜਲਦ ਹੀ ਇਸ ਦੇ ਪਿੱਛੇ ਜਿਹੜੇ ਹੋਰ ਸ਼ਾਮਲ ਹੋਣਗੇ ਉਹਨਾਂ ਨੂੰ ਵੀ ਜਿਹੜੀ ਹੈ ਉਹ ਜਲਦ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਹੋਵੇਗੀ ਫਿਲਹਾਲ ਤੁਹਾਨੂੰ ਦੱਸ ਦਿੰਦੇ ਆ ਕਿ ਆਖਿਰਕਾਰ ਡਾਰਕ ਵੈਬ ਹੈ ਕੀ ਸੋ ਡਾਰਕ ਵੈਬ ਵੀ ਇੱਕ ਕਹਾ ਜਾ ਸਕਦਾ ਹੈ ਕਿ ਇੱਕ ਇੰਟਰਨੈਟ ਦਾ ਹੀ ਕੋਕੋਨਾ ਹੁੰਦਾ ਹੈ ਜਿੱਥੇ ਸਾਰੇ ਗੈਰ ਕਾਨੂੰਨੀ ਧੰਦੇ ਜਿਹੜੇ ਨੇ ਉਹ ਚੱਲਦੇ ਨੇ ਔਰ ਅਸੀਂ ਜਿਹੜਾ ਨੈਟ ਯੂਜ਼ ਕਰਦੇ ਹਾਂ ਇੱਕ ਬਹੁਤ ਛੋਟਾ ਹਿੱਸਾ ਹੁੰਦਾ ਹੈ ਲੇਕਿਨ ਡਾਰਕ ਵੈਬ ਜਿਹੜਾ ਹੈ ਉਹ ਉਦੋਂ ਹੀ ਯੂਜ਼ ਕੀਤਾ ਜਾਂਦਾ ਹੰਦਾ ਹੈ ਜਦੋਂ ਬਹੁਤ ਗਲਤ ਕੰਮ ਜਿਹੜੇ ਨੇ ਇਸਤੇਮਾਲ ਕੀਤੇ ਹਨ ਦੀ ਕਿ ਥ੍ਰੈਟ ਈਮੇਲਸ ਜਿਹੜੀਆਂ ਨੇ ਉਹ ਭੇਜੀਆਂ ਜਾ ਰਹੀਆਂ ਨੇ ਜਾਂ ਫਿਰ ਕੋਈ ਨਸ਼ੇ ਤੰਦੇ ਦੇ ਵਿੱਚ ਵੀ ਇਸ ਦੀ ਵਰਤੋਂ ਜਿਹੜੀ ਹੈ ਉਹ ਕੀਤੀ ਜਾਂਦੀ ਹੈ ਫਿਲਹਾਲ ਕਿਹਾ ਇਹ ਜਾ ਰਿਹਾ ਕਿ ਜੋ ਡਾਰਕ ਵੈਬ ਹੈ ਉਹ ਦੇਖਿਆ ਜਾਵੇ ਤਾਂ ਆਮ ਸਰਚ ਇੰਜਨ ਜਿਹੜੇ ਲੱਭ ਨਹੀਂ ਸਕਦੇ ਮਸਲਨ ਯੂਜ਼ਰ ਡਾਟਾਬੇਸ ਕ੍ਰੇਡਿੰਗ ਪਦਰ ਦੀ ਵੈਬਸਾਈਟ ਪੇਮੈਂਟ ਗੇਟਵੇ ਆਦ ਇਹ ਚੀਜ਼ਾਂ ਜਿਹੜੀਆਂ ਨੇ ਇਸਤੇਮਾਲ ਜਿਹੜੀਆਂ ਨੇ ਇਸਤੇਮਾਲ ਚ ਵੀ ਲਿਆਂਦੀਆਂ ਜਾਂਦੀਆਂ ਨੇ ਫਿਲਹਾਲ ਤੁਹਾਨੂੰ ਦੱਸ ਦੇਣੀ ਆ ਕਿ ਡਾਰਕ ਵੈਬ ਦਾ ਹੀ ਇਸਤੇਮਾਲ ਕੀਤਾ ਗਿਆ ਸੀਗਾ ਸ਼੍ਰੀ ਦਰਬਾਰ ਸਾਹਿਬ ਨੂੰ ਜੋ ਧਮਕੀਆਂ ਦਿੱਤੀਆਂ ਗਿਆ ਸੀ ਉਸ ਮਾਮਲੇ ਦੇ ਵਿੱਚ ਔਰ ਹੁਣ ਆ ਜਿਹੜੇ ਖੁਲਾਸੇ ਹੋਏ ਨੇ ਉਸ ਦੇ ਵਿੱਚ ਇਹ ਕਲੀਅਰ ਹੋ ਚੁੱਕਾ ਹੈ ਕਿ ਡਾਰਕ ਵੈਬ ਜ਼ਰੀਏ ਸ਼੍ਰੀ ਦਰਬਾਰ ਸਾਹਿਬ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਔਰ ਧਮਕੀ ਭਰੇ ਈਮੇਲ ਲਈ ਡਾਰਕ ਵੈਬ ਦਾ ਇਸਤੇਮਾਲ ਜਿਹੜਾ ਹੈ ਉਹ ਕੀਤਾ ਜਾ ਰਿਹਾ ਸੀ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਜਿਹੜਾ ਹੈ ਆਪਣਾ ਕੰਮ ਕਰ ਰਹੀ ਹੈ ਔਰ ਜਿਹੜੇ ਸਾਈਬਰ ਕ੍ਰਾਈਮ ਵਾਲੇ ਨੇ ਉਹ ਵੀ ਇਸ ਪੂਰੇ ਮਾਮਲੇ ਦੇ ਵਿੱਚ ਜੁਟੇ ਹੋਏ ਨੇ ਲਗਾਤਾਰ ਉਨ੍ਹਾਂ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ ਕਿਉਂਕਿ 8 ਤੋਂ 9 ਈਮੇਲਸ ਆਣਾ ਔਰ ਵਖ-ਵਖ ਨਾਮ ਤੋਂ ਜੀਪੀਸੀਡੀ ਈਮੇਲਸ ਦੇ ਵਿੱਚ ਇਹ ਮੇਲਸ ਜਿਹੜੀਆਂ ਸੀ ਥੱਟ ਮੇਲਸ ਜਿਹੜੀਆਂ ਸੀ ਉਹ ਕੀਤੀਆਂ ਜਾ ਰਹੀਆਂ ਸੀ ਨਾਲ ਦੇ ਨਾਲ ਉਸ ਤੋਂ ਬਾਅਦ ਜੋ ਇੰਟਰਨੈਸ਼ਨਲ 에ਅਰਪੋਰਟ ਐਂਬੈਸਡਰ ਦੇ ਵਿੱਚ ਉਸ ਨੂੰ ਵੀ ਉਡਾਉਣ ਦੀ ਧਮਕੀ ਜਿਹੜੀ ਸੀ ਉਹ ਦਿੱਤੀ ਗਈ ਸੀ ਹਾਲਾਂਕਿ ਇਸ ਦੇ ਪਿੱਛੇ ਇੱਕ ਸ਼ਖਸ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਉਹ ਦੱਸਿਆ ਜਾ ਰਿਹਾ ਹੈ ਕਿ ਇੰਜੀਨੀਅਰਿੰਗ ਦਾ ਸਟੂਡੈਂਟ ਹੈ ਜਿਸ ਵੱਲੋਂ ਇਹ ਜਿਸ ਦੀ ਸ਼ਮੂਲੀਅਤ ਜਿਹੜੀ ਹੈ ਇਸ ਦੇ ਵਿੱਚ ਦੱਸੀ ਜਾ ਰਹੀ ਹੈ ਕਿ ਸ਼ਮੂਲੀਅਤ ਹੈਗੀ ਹੈ ਔਰ ਹੋਰ ਇਸ ਦੇ ਸਾਥੀ ਕੌਣ-ਕੌਣ ਇਸ ਵਿੱਚ ਸ਼ਾਮਲ ਹੈ ਕਿਉਂਕਿ ਪੂਰਾ ਨੈਟਵਰਕ ਤ랜 ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਪੂਰਾ ਨੈਟਵਰਕ ਜਿਹੜਾ ਹੈ ਇਸ ਦੇ ਵਿੱਚ ਸ਼ਾਮਲ ਹੁੰਦੀ ਜਿਹੜੀ ਹੈ ਉਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਫਿਲਹਾਲ ਦੱਸਿਆ ਜਾ ਰਿਹਾ ਕਿ ਜਿਸ ਤਰ੍ਹਾਂ ਦੇ ਨਾਲ ਇਹ ਪੂਰੀ ਈਮੇਲਸ ਭੇਜੀ ਜਾ ਰਹੀ ਹੈ ਔਰ ਲਗਾਤਾਰ ਇੱਕ ਦਿਨ ਦੇ ਵਿੱਚ ਤਿੰਨ ਮੇਲਸ ਆਣੀ ਧਮਕੀ ਭਰੀ ਔਰ ਹਰ ਦਿਨ ਇੱਕ ਇੱਕ ਕਰਕੇ ਮੇਲਸ ਆਣੀਆਂ ਕੋਲ ਨੌ ਮੇਲਸ ਜਿਹੜੀਆਂ ਸੀ ਉਹ ਕੀਤੀਆਂ ਗਈਆਂ ਸੀ ਹਾਲਾਂਕਿ ਪੁਲਿਸ ਵੱਲੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਸੁਰੱਖਿਆ ਦੇ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਹਰਮੰਦਰ ਸਾਹਿਬ ਦੇ ਵਿੱਚ ਕੀਤੇ ਗਏ ਔਰ ਐਸਜੀਪੀਸੀ ਦੇ ਪ੍ਰਧਾਨ ਵੱਲੋਂ ਵੀ ਜਿਹੜੀ ਸੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਜਿਸ ਵੱਲੋਂ ਉਹਨਾਂ ਨੇ ਕਿਹਾ ਸੀ ਕਿ ਸੰਗਤਾਂ ਨੂੰ ਵੱਤੂ ਵਾਦ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਬਿਨਾਂ ਡਰਿਆ ਆਉਣ ਦੇ ਲਈ ਕਿਹਾ ਗਿਆ ਸੀ ਕਿ ਉੱਥੇ ਆਉਣ ਗੁਰੂ ਘਰ ਨਤਮਸਤਕ ਹੋਣ ਕਿਸੇ ਤਰ੍ਹਾਂ ਦੀ ਡਰ ਦੀ ਕੋਈ ਮੰਦ ਵਿੱਚ ਡਰ ਨਾ ਰੱਖਣ ਕਿਉਂਕਿ ਵਾਹਿਗੁਰੂ ਦਾ ਡਰ ਹੈ ਔਰ ਇੱਥੇ ਕਿਸੇ ਤਰ੍ਹਾਂ ਦਾ ਡਰ ਜਿਹੜਾ ਹੈ ਉਹ ਮੰਦ ਵਿੱਚ ਨਹੀਂ ਆਉਣਾ ਚਾਹੀਦਾ ਔਰ ਇੱਥੇ ਜਿਹੜੇ ਆਉਂਦੇ ਨੇ ਉਹਨਾਂ ਦੀ ਸੁਰੱਖਿਆ ਖੁਦ ਵਾਹਿਗੁਰੂ ਕਰਦਾ ਹੈ ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਹਾਲਾਂਕਿ ਲਗਾਤਾਰ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਪੁਲਿਸ ਜਿਹੜਾ ਹੈ ਉਹ ਆਈਪੀ ਐਡਰੈਸ ਨੂੰ ਲੱਭਣ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਤਹਿਕੀਕਾਤ ਕਰ ਰਹੀ ਹੈ ਫਿਲਹਾਲ ਪੂਰੀ ਪੁਲਿਸ ਦਾ ਜੋ ਕਮਿਸ਼ਨਰ ਹੈ ਗੁਰਪ੍ਰੀਤ ਸਿੰਘ ਪੋਲਰ ਉਹਨਾਂ ਵੱਲੋਂ ਵੀ ਡਾਰਕ ਨੈੱਟ ਦੇ ਕਰਕੇ ਆਈਪੀ ਐਡਰੈਸ ਦੀ ਲੋਕੇਸ਼ਨ ਵੱਖ-ਵੱਖ ਦੇਸ਼ਾਂ ਦੇ ਵਿੱਚ ਦਿਖਾਈ ਜਾ ਰਹੀ ਹੈ ਬਹੁਤ ਵੱਡੀ ਗੱਲ ਹੈ ਕਿ ਵੱਖ-ਵੱਖ ਦੇਸ਼ਾਂ ਦੇ ਵਿੱਚ ਇਹ ਜਿਹੜੇ ਡਾਰਕ ਵੈਬ ਦੀ ਜਿਹੜੀ ਆਈਪੀ ਐਡਰੈਸ ਜਿਹੜਾ ਲੱਭਿਆ ਜਾ ਰਿਹਾ ਹੈ ਉਹ ਵੱਖ-ਵੱਖ ਦੇਸ਼ਾਂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਉਹ ਵਿਖਾਈ ਦੇ ਰਿਹਾ ਹੈ ਫਿਲਹਾਲ ਇਹ ਵੀ ਦੱਸਿਆ ਗਿਆ ਹੈ ਕਿ ਜੋ ਦੋਸ਼ੀ ਨੇ ਇਨਸ਼ਾਤਰ ਨੇ ਕਿ ਉਹ ਪਹਿਲਾ ਆਊਟਲુક ਵਿੱਚ ਤੋਂ ਈਮੇਲ ਭੇਜ ਰੇ ਸਨ ਤੇ ਹੁਣ ਜੋ ਈਮੇਲ ਆ ਰਹੀਆਂ ਨੇ ਉਹ ਹੌਟਮੇਲ ਤੋਂ ਭੇਜੀਆਂ ਜਾ ਰਹੀਆਂ ਨੇ ਬਹੁਤ ਸਾਰੀ ਅਜਿਹੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ ਬਹੁਤ ਸਾਰੇ ਖੁਲਾਸੇ ਸਾਹਮਣੇ ਆਏ ਕਿ ਆਖਿਰਕਾਰ ਇਹ ਈਮੇਲ ਜਿਹੜੇ ਨੇ ਕਿੱਥੋਂ ਕੀਤੇ ਜਾ ਰਹੇ ਨੇ ਪੁਲਿਸ ਇਸ ਦਾ ਇਸ ਦੀ ਜਾਂਚ ਜਿਹੜੀ ਕਰ ਰਹੀ ਹੈ ਫਿਲਹਾਲ ਇੱਕ ਵਾਰ ਦੱਸ ਦਿੰਦੇ ਹਾਂ ਇੱਕ ਵਾਰੀ ਫਿਰ ਤੋਂ ਕਿ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੇ ਉਹ ਲਗਾਤਾਰ ਬੰਬ ਨਾ ਉਡਾਉਣ ਦੀ ਆਰਟਿਕਸ ਨਾ ਉਡਾਉਣ ਦੀ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ ਉਸ ਦੇ ਉੱਤੇ ਵੱਡਾ ਖੁਲਾਸਾ ਹੋਇਆ ਹੈ ਡਾਰਕ ਵੈਬ ਜ਼ਰੀਏ ਇਹ ਈਮੇਲ ਭੇਜੀਆਂ ਜਾ ਰਹੀਆਂ ਸਨ ਹਾਲਾਂਕਿ ਆਈਪੀ ਐਡਰੈਸ ਔਰ ਹੋਰ ਵੀ ਕਈ ਚੀਜ਼ਾਂ ਦੀ ਤਹਿਕੀਕਾਤ ਜਿਹੜੀ ਹੈ ਉਹ ਪੰਜਾਬ ਪੁਲਿਸ ਵੱਲੋਂ ਔਰ ਸਾਈਬਰ ਸੈਲ ਲੋਕ ਕੀਤੀ ਜਾ ਰਹੀ ਹੈ